ਐਸੀ ਮੁੰਡਾ ਜੀ।
ਮੋਟਰਸਾਈਕਲ ਚੋਰੀ ਕਰ ਰਿਹਾ ਸੀ ਤੂੰ?
ਹਾਂਜੀ।
ਚਾਬੀਆਂ ਦਾ ਗੁੱਛਾ ਚੋਰੀ ਕਰਨ ਵਾਸਤੇ ਰੱਖਿਆ ਪਿਆ?
ਹਾਂ ਜੀ, ਲਾ ਲਓ, ਕਰ ਰਹਾ ਬਸ।
ਪਹਿਲਾਂ ਵੀ ਕੋਈ ਪਰਚਾ ਪੁਰਚਾ?
ਨਾ ਜੀ, ਕੋਈ ਗੱਲ ਨਹੀਂ। ਬਾਬਾ, ਉਹ ਤਾਂ ਹੈਗੇ ਨੇ ਜੀ।
ਕਿੰਨੇ?
ਮੇਰੇ ਦੋ ਪਰਚੇ ਨੇ ਜੀ।
ਕਾਹਦੇ ਕਾਹਦੇ ਨੇ ਉਹ?
ਉਹ ਭੁੱਕੀ ਦੇ ਨੇ ਜੀ।
ਹਾਂ ਜੀ, ਕਿਉਂ ਫੜਿਆ ਇਹ? ਚੁੱਪ। ਕੀ ਨਾਂ ਤੁਹਾਡਾ? ਪ੍ਰਦੀਪ। ਦਿਖਾ।
ਵੀਰੇ ਨੇ ਤਾਰੀਆਂ ਨੇ ਸਾਰੇ ਕਪਿਲ ਕੋਲ ਨੇ।
ਫੜ ਤੂੰ ਫੜ, ਤੂੰ ਫੜ। ਓਏ ਐਨ ਖੜ ਜਾ। ਉਹ ਤਾਂ ਚੋਰ ਮੰਨੇ ਰਿਹਾ ਵੀ ਮੈਂ ਕਰਦਾ।
112 ਨੰਬਰ ਫੋਨ ਮਾਰੋ, ਜਿੱਪਰ ਲਾਓ ਜਲਦੀ ਮਿੰਟ ਤੋਂ ਪਹਿਲਾਂ।
ਉਹਨੇ ਫੜਾਇਆ ਕਿਰਾਇਆ ਤਾਂ 2 ਮਿੰਟ ਇਹ ਪਾਰ ਕੋਲ ਕਿਸ਼ਤਾਂ ਭਰਦਾ ਹੈ, ਮਰ ਜੂਗਾ ਮਿੰਟ ਦੋ।
ਇਹਨੂੰ ਮੈਂ ਦੂਜੇ ਫੜ, ਹਾਂ, ਹਾਲੇ ਦਾ ਇੱਕ ਭਾਈ ਚੱਲ, ਮੈਂ ਆਪਣੇ ਆਪ ਦੂਜੇ ਮੋਬਾਈਲ ਤੇ।
ਆਹ ਲੈਬੋਰਟਰੀ ਹੈ।
ਮੰਜੀ ਦੀ ਗੱਲ ਦੱਸ।
ਮੰਜੀ ਦੇ ਲੱਗ ਜਾਊ ਪਤਾ।
ਤੁਸੀਂ ਨਹੀਂ ਸੁਧਰ ਸਕਦੇ ਵੀਰੇ, ਜਿਹਨੂੰ ਇਹ ਲੱਤ ਲੱਗ ਜੇ ਨਹੀਂ ਸੁਧਰਦੀ ਇਹ ਚੀਜ਼। ਇਹ ਮਾਫ ਕਰਨ ਵਾਲਾ ਕੰਮ ਨਹੀਂ ਨਾ ਤੁਹਾਡਾ। ਤੁਸੀਂ ਕਿੰਨੇ ਮੋਟਰਸਾਈਕਲ ਚੱਕੇ ਨੇ? ਭੈਣ ਚੋ ਰੋਜ਼ ਚੱਕੇ ਜਾ ਰਹੇ ਨੇ।
ਹਾਂ ਜੀ, ਕੀ ਮੰਗ ਕਰਦੇ ਹੋ? ਚੋਰ ਫੜਿਆ ਗਿਆ।
ਹਾਂ ਜੀ, ਕੀ ਮੰਗ ਕਰਦੇ ਹੋ ਜੀ?
ਚਾਬੀਆਂ ਦੇ ਦੋ ਕੋਲੇ ਨੇ ਕੁਛ ਮੋਟਰਸਾਈਕਲ ਸਾਹਮਣੇ ਲੈਬੋਰਟਰੀ।
ਉਹ ਖੜ ਜਾ ਤੂੰ ਭੈਣ ਦੇ ਯਾਰਾ।
ਪਾਣੀ ਦਾ ਕਤਵਾਲੀ ਮਿਲੂਗਾ ਤੈਨੂੰ, ਉਰੇ ਨਹੀਂ ਮਿਲਦਾ। ਉੱਥੇ ਜਾ ਕੇ ਹੋਰ ਸੁੱਕ ਜੂ। ਮਾਰਨਗੇ, ਛੱਡਣਗੇ ਤੈਨੂੰ।
ਫੜ ਕੇ ਰੱਖੋ, ਫੜ ਕੇ ਲੈ ਕੇ ਆਓ।
ਬੰਨ ਲਓ ਪਿੱਛੋਂ, ਬਾਹਾਂ ਬੰਨ ਲਓ।
ਇਹ ਕਿੱਥੋਂ ਭੱਜ ਲੂਗਾ?
ਕੀ ਨਾਮ ਹੈ?
ਬੱਬੂ ਹੈ ਜੀ।
ਕਿੱਥੇ ਰਹਿਣਾ?
ਸਾਨੋ ਕੀ ਹੈ? ਬੱਬੂ ਸਨ ਆਫ ਸੁਖਦੇਵ ਸਿੰਘ। ਕਿੱਥੇ ਰਹਿਣਾ? ਰੋੜੀ ਪੁਲ ਦਾ? ਰੋੜੀ ਪੁਲ ਦਾ ਕਿ ਰੋਟੀ ਹੋਰ ਪਿੰਡ ਦਾ? ਰੋੜੀ ਪੁਲ ਦਾ। ਚਲੋ ਲੈ ਕੇ ਚੱਲੋ, ਚਲੋ।
ਬੱਬੂ ਹੈ ਜੀ, ਬੱਬੂ ਹੈ ਜੀ।
ਕਿੱਥੇ ਰਹਿਣਾ?
ਰੋੜੀ ਦੇ ਪੁਲਾਂ ਤੇ ਜੀ।
ਡੈਡੀ ਦਾ ਕੀ ਨਾਂ ਤੇਰਾ?
ਸੁਖਦੇਵ ਸਿੰਘ ਜੀ, ਫਿਰ ਸੁਖਦੇਵ ਸਿੰਘ ਜੀ।
ਕਿਹਨਾਂ ਦਾ ਮੁੰਡਾ ਤੂੰ?
ਸੈਂਸੀਆ ਮੁੰਡਾ ਜੀ।
ਮੋਟਰਸਾਈਕਲ ਚੋਰੀ ਕਰ ਰਿਹਾ ਸੀ ਤੂੰ?
ਹਾਂਜੀ।
ਚਾਬੀਆਂ ਦਾ ਗੁੱਛਾ ਚੋਰੀ ਕਰਨ ਵਾਸਤੇ ਰੱਖਿਆ ਪਿਆ?
ਹਾਂ ਜੀ, ਲਾ ਲਓ ਕਰ ਰਹਾ ਬਸ।
ਪਹਿਲਾਂ ਵੀ ਕੋਈ ਪਰਚਾ ਪੁਰਚਾ?
ਨਾ ਹੀ ਕੋਈ ਗੱਲ ਹੈ ਬਾਬਾ, ਉਹ ਤਾਂ ਹੈਗੇ ਨੇ ਯਾਰ।
ਕਿੰਨੇ?
ਮੇਰੇ ਦੋ ਪਰਚੇ ਨੇ ਜੀ।
ਕਾਹਦੇ ਕਾਹਦੇ ਨੇ ਉਹ?
ਉਹ ਭੁੱਕੀ ਦੇ ਨੇ ਜੀ।
ਹੋਰ ਕਿੰਨੇ ਕੁ ਜਣੇ ਨਾਲ ਜਿਹੜਾ ਕੰਮ ਕਰਦੇ ਹੋ?
ਮੈਂ ਇਕੱਲੀ ਸੀ, ਇੱਕ ਮੁੰਡਾ ਹੋਰ ਸੀ ਜੀ।
ਨਾਲ ਹੁਣ ਆਇਆ ਸੀ?
ਹਾਂ, ਆਏ ਸੀ, ਭੱਗ ਗਿਆ ਜੀ, ਭੱਜ ਗਿਆ।
ਭੱਜ ਗਿਆ। ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕਰੇ?
ਨਹੀਂ, ਇੱਕ ਆ ਪਹਿਲੀ ਵਾਰ ਹੀ ਆ।
ਪਹਿਲੀ ਵਾਰੀ ਕਰਿਆ?
ਹਾਂ, ਪਹਿਲੀ ਵਾਰ।
ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕਰੇ?
ਪਹਿਲੀ ਵਾਰ ਕਰਨ ਲੱਗ ਰਿਹਾ।
ਕੋਈ ਹੋਰ ਗੱਡੀ?
ਨਾ ਨਾ ਜੀ ਨਾ।
ਇਹਦੀ ਚੈਨੀ ਚੁੰਨੀ?
ਨਾ ਨਾ ਨਾ, ਕੋਈ ਬਟੂਆ ਕਦੇ ਵੀ, ਕਦੇ ਵੀ ਨਹੀਂ ਜੀ।
ਇਹਦਾ ਪਰਸ, ਕੋਈ ਚੈਨੀ?
ਕਦੇ ਵੀ ਨਹੀਂ ਜੀ।
ਅੱਛਾ, ਅੱਜ ਪਹਿਲੀ ਚੋਰੀ ਸੀ, ਪਹਿਲੀ ਚ ਫੜਿਆ ਗਿਆ?
ਪਹਿਲੀ ਵਾਰ ਚ ਫੜਿਆ ਗਿਆ।
ਅੱਛਾ।
ਹਾਂ।
ਕਿੰਨੇ ਭਰਾ ਹੋ?
ਹਾਈ।
ਕਿੰਨੇ ਭਰਾ ਹੋ?
ਭਰਾ ਦਾ ਦੋ ਆ, ਇੱਕ ਦਾ ਅੱਡਾ ਜੀ।
ਅੱਛਾ।
ਹਾਂ।
ਨਾਲੇ ਤੂੰ ਪਹਿਲਾਂ ਕਹਿੰਦਾ ਸੀ ਤਿੰਨ ਭਰਾ।
ਉਹ ਤਾਂ ਅੱਡਾ ਜੀ, ਉਹਦੇ ਤਾਂ ਹੁਣ ਕੀ ਲੈਣਾ ਜੀ।
ਅੱਛਾ।
ਚਾਚੇ ਦਾ ਮੁੰਡਾ ਭਰਾ ਬਣਾਇਆ ਹੋਇਆ।
ਡੈਡੀ?
ਡੈਡੀ ਮਰਿਆ ਹੋਇਆ, ਮੰਮੀ ਵੀ ਨਹੀਂ ਹੈ, ਮੰਮੀ ਨਹੀਂ ਹੈ ਜੀ, ਮੰਮੀ ਵੀ ਨਹੀਂ ਹੈਗੀ ਜੀ।
ਅੱਛਾ, ਫਿਰ ਚੋਰੀ ਕਰਕੇ ਕੀ ਕਰਦੇ ਹੋ ਪੈਸਿਆਂ ਦਾ?
ਗੋਲੀਆਂ ਗੋਲੀਆਂ ਜੀ ਖਾ ਲੈਂਦੇ।
ਹੈਂ?
ਗੋਲੀਆਂ ਖਾ ਲੈਂਦੇ ਜੀ।
ਚਿੱਟਾ ਚੁੱਟਾ ਵੀ ਪੀਣਾ?
ਹਾਂ, ਚਿੱਟਾ ਵੀ ਪੀ ਲੈਂਦੇ।
ਅੱਛਾ, ਤਾਂ ਕਰਦਾ ਚੋਰੀ?
ਹਾਂ ਜੀ, ਨਸ਼ੇ ਪਿੱਛੇ ਕਰਦੇ ਜੀ।
ਅੱਛਾ, ਘਰ ਘੁਰ ਆਪਣਾ ਉੱਥੇ?
ਬਸ ਮੈਂ ਕਿਹੜਾ ਘਰੇ ਵੜਿਆ ਜੀ, 6-7 ਮਹੀਨੇ ਹੋ ਗਏ ਜੀ।
ਕਿੱਥੇ ਰਹਿੰਦਾ ਫਿਰ ਰਾਤ ਨੂੰ?
ਬਾਗਾ ਕਿਤੇ ਕੱਟ ਲਈਦਾ, ਕਦੇ ਕਿਤੇ, ਕਦੇ ਲਾਹੌਰਾ ਗੁਰਦੁਆਰੇ 'ਚ ਵੀ ਰਾਤ ਕੱਟੀ ਨੇ 4-5 ਵਜੇ ਉੱਥੇ।
ਲਾਹੌਰਾ ਗੁਰਦੁਆਰੇ ਵੀ ਰਾਤ ਰਹਿ ਉੱਥੋਂ ਵੀ ਕਦੇ ਮੋਟਰਸਾਈਕਲ
ਹਾਂ ਹਾਂ, ਉੱਥੇ ਰਹਿ ਜਾਂਦੇ। ਨਾ ਜੀ, ਉੱਥੇ ਰੋਟੀ ਪਾਣੀ ਖਾਣ ਵਾਸਤੇ ਜੀ।
ਅੱਛਾ।
ਹਾਂ ਜੀ, ਉੱਥੇ ਪੈਣ ਵਾਸਤੇ।
ਮਤਲਬ ਕਿ ਪਹਿਲਾਂ ਹੀ ਮੋਟਰਸਾਈਕਲ ਚੋਰੀ ਕਰਿਆ ਸੀ?
ਹਾਂ ਜੀ, ਪਹਿਲੇ ਹੀ ਕਰਿਆ।
ਪਹਿਲਾਂ ਹੀ ਫੜਿਆ ਗਿਆ। ਗੁੱਛਾ ਹੀ ਕੰਮ ਨੂੰ ਰੱਖਿਆ ਪਿਆ?
ਨਹੀਂ, ਆ ਪਹਿਲੀ ਵਾਰ ਮਿਲ ਗਈ ਦੀ ਚਾਬੀ ਤਾਂ ਮੋਟਰਸਾਈਕਲ ਦੀ ਦੁਕਾਨ ਤੋਂ ਚੱਕੀ ਜਾਂਦੀ, ਗੁੱਛਾ ਹੀ ਉਹਨਾਂ ਦਾ ਪੈ ਹੈ, ਆ ਵੀ ਚੋਰੀ ਚੱਕੀ ਦੀ ਚਾਬੀ।
ਇਹ ਵੀ ਚੋਰੀ ਕਰੀਆਂ ਨੇ? ਅੱਛਾ।
ਹਾਂ ਜੀ।
ਇਹ ਵੀ ਪੈਸਿਆਂ ਦੀਆਂ ਲਿੱਤੀਆਂ?
ਨਾ, ਪੈਸੇ ਨਹੀਂ ਦਿੱਤੇ।
ਤੇ ਜਿਵੇਂ ਮੋਟਰਸਾਈਕਲ ਚੋਰੀ ਕਰਦਾ, ਕਿੰਨੇ ਕੁ ਦਾ ਵਿਕ ਜਾਂਦਾ ਤੁਹਾਡਾ ਇਹ?
ਵੀ ਕੋਣ ਦਾ ਕੀ ਆ, ਨਸ਼ੇ 'ਚ ਵੇਚ ਦਿੰਦੇ ਆ ਜੀ।
ਨਹੀਂ, ਉਹ ਚ ਕਿੰਨੇ ਕੁ ਦਾ?
2000 2500 ਦਾ ਜੀ ਹੁਣ ਸਹੀ।
2000 2500 ਚ ਮੋਟਰਸਾਈਕਲ ਵੇਚ ਦਿੰਦੇ ਹੋ?
ਹਾਂ ਜੀ।
ਤੇ ਸਾਰਿਆਂ ਦਾ ਚਿੱਟਾ ਲੈ ਲੈਂਦੇ ਹੋ?
ਅੰਨਾ ਗੋਲੀਆਂ ਜੀ।
ਅੱਛਾ, ਕਿੱਥੋਂ ਮਿਲਦੀਆਂ ਗੋਲੀਆਂ?
ਹੈ ਜੀ।
ਗੋਲੀਆਂ ਕਿੱਥੋਂ ਲੈਂਦੇ ਹੋ?
ਇੱਥੇ ਨਾਭੇ ਮਿਲ ਜਾਂਦੇ ਨੇ, ਮੁੰਡੇ ਵੇਚਦੇ ਨੇ ਲੋਕੇ ਚੋਰੀ।
ਦੁਕਾਨ ਤੋਂ ਲੈਂਦੇ ਹੋ ਕਿ ਮੁੰਡਿਆਂ ਤੋਂ ਲੈਂਦੇ ਹੋ?
ਮੁੰਡਿਆਂ ਤੋਂ ਲੈਂਦੇ ਆ ਜੀ।
ਅੱਛਾ।
ਨਾਂ ਦੱਸੋ ਮੁੰਡਿਆਂ।
ਵੀਰੇ, ਮੁੰਡੇ ਹੁਣ ਕੀ ਵੀਰੇ ਜਾਣਦੇ ਆ ਵੀਰੇ ਯਾਰ।
ਤੈਨੂੰ ਕਿਉਂ ਸਾਰੇ ਜਾਣਦੇ?
ਆਲਾ ਕੋਈ ਨਸ਼ੇ ਬੰਦਰਾ ਦੱਸੂਗਾ ਯਾਰ ਵੀਰੇ ਯਾਰ।
ਕਿੱਥੇ ਕੰਮ ਕਰਦੇ ਹੋ?
ਪਬਲਿਕ ਲੈਬ ਤੇ ਜੀ।
ਕੀ ਤੁਹਾਡਾ ਮੋਟਰਸਾਈਕਲ ਚੋਰੀ ਕਰਦਾ ਸੀ?
ਮੇਰਾ ਮੋਟਰ ਚੋਰੀ ਕਰਦਾ ਸੀ।
ਕਿਵੇਂ ਫੜਿਆ ਤੁਸੀਂ?
ਮੈਂ ਦੇਖ ਰਿਹਾ ਸੀ, ਮੋਟਰਾਂ ਸਟਾਰਟ ਕਰਕੇ ਭੱਜ ਰਿਹਾ ਸੀਗਾ।
ਚਾਬੀ ਲਾ ਲਈ ਇਹਨੇ?
ਚਾਬੀ ਲਾਈ ਆ ਤੇ ਲੌਕ ਵੀ ਤੋੜਿਆ ਮੈਨੂੰ ਲੱਗਦਾ।
ਕਿੰਨੀ ਕੁ ਤਨਖਾਹ ਤੇ ਮੁਲਾਜ਼ਮ ਹੋ ਤੁਸੀਂ?
8000 ਆਈ ਦਾ।
ਅੱਛਾ, ਮਤਲਬ ਵੱਡਾ ਨੁਕਸਾਨ ਹੋਣਾ ਵੀ ਇਹ ਮੋਟਰਸਾਈਕਲ ਲੈ ਜਾਂਦਾ।
ਹਾਂਜੀ ਹਾਂ।
ਕੀ ਮੰਗ ਕੀ ਕਰਦੇ ਹੋ ਹੁਣ?
ਬਸ ਇਹਨੂੰ ਸਜ਼ਾ ਦਿੱਤੀ ਜਾਵੇ ਤੇ ਮੇਰਾ ਮੋਟਰ ਨਾਲ ਠੀਕ ਕਰਵਾਇਆ ਜਾਵੇ।
ਮੋਟਰਸਾਈਕਲ ਕੀ ਜਿੱਦਾਂ ਤੋੜਤਾ?
ਹਾਂਜੀ, ਉਹ ਤੋੜਿਆ ਪਿਆ ਮੂਹਰੋਂ, ਇੰਡੀਕੇਟਰ ਤੇ ਟਾਪਾ ਟੁੱਟ ਗਿਆ ਹੈਗਾ।
ਇਹ ਸਰਿਆ ਮਨੇ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਇਹ ਜਿਹੇ ਚੋਰਾਂ ਦੇ ਠੱਲ ਪਾਈ ਜਾਵੇ, ਪੁਲਿਸ ਸਖਤਾਈ ਨਾਲ ਵਰਤੇ। ਡਿਪਟੀ ਸਾਹਿਬ ਨੂੰ ਅਪੀਲ ਕਰਦੇ ਹਾਂ, ਅਸੀਂ ਐਸਪੀ ਸਾਹਿਬ ਨੂੰ ਅਪੀਲ ਕਰਦੇ ਹਾਂ, ਕੋਈ ਵੀ ਕਿਸੇ ਦੀ ਜਿਵੇਂ ਸਿਆਸੀ ਕਿਸੇ ਦੀ ਸਿਫਾਰਸ਼ ਨਾ ਮੰਨੀ ਜਾਏ, ਭਾਵੇਂ ਕੋਈ ਐਮਸੀ ਜਾਂ ਕੋਈ ਸਿਫਾਰਸ਼ ਨਹੀਂ, ਇਹਨਾਂ ਦੇ ਪਰਚਾ ਠੋਕ ਕੇ ਇਹਨਾਂ ਦੇ ਪੂਰੇ ਸਖਤਾਈ ਨਾਲ ਕਾਰਵਾਈ, ਅੱਗੇ ਵਾਸਤੇ ਚਾਰ ਨੂੰ ਹੋਰ ਮੂੰਹ ਹੋਵੇ।
ਦੇਖੋ, ਸਾਫ ਕਹਿ ਰਿਹਾ 2000 2500 ਦਾ ਮੋਟਰਸਾਈਕਲ ਵੇਚ ਕੇ ਗੋਲੀਆਂ ਨਸ਼ਾ ਲੈਂਦੇ ਆ।
ਦੇਖੋ, ਜਿਹੜੇ ਬੰਦੇ ਲਵਲੀ ਜੀ ਉਹਦੇ ਦੁਕਾਨ ਤੋਂ ਮੋਟਰ ਚੱਕਿਆ, ਵਿਚਾਰਾ 8-10 ਹਜ਼ਾਰ ਰੁਪਏ ਤਨਖਾਹ ਲੈਂਦਾ, ਗਰੀਬ ਬੰਦਾ ਹੈ। ਚਲੋ ਭਾਵੇਂ ਕੋਈ ਅਮੀਰ ਬੰਦੇ ਦੀ ਚੋਰੀ ਹੋਵੇ, ਚੋਰੀ ਦਾ ਚੋਰੀ ਹੋਵੇ, ਮਤਲਬ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਸਖਤੀ ਨਾਲ ਠੱਲ ਪਾਈ ਜਾਵੇ ਬਹੁਤ।
ਇਹ ਕੌਣ ਹੈ ਜੀ ਮੁੰਡਾ ਜਿਹੜਾ ਤੁਸੀਂ ਅਰੈਸਟ ਕਰਕੇ ਲੈ ਕੇ ਚੱਲੇ ਹੋ?
ਇਹ ਉਰੇ ਪਬਲਿਕ ਨੇ ਫੜਿਆ, ਇਹ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਤੇ ਇਹਦਾ ਨਾਮ ਹੈਗਾ ਬੱਬੂ, ਸੈਂਸੀਆਂ ਦਾ ਲੜਕਾ ਹੈ। ਬਾਕੀ ਤਫਤੀਸ਼ ਕਰਦੇ ਹਾਂ, ਜੋ ਵੀ ਸਾਹਮਣੇ ਆਊਗਾ ਉਸ ਦੇ ਹਿਸਾਬ ਨਾਲ ਕਾਰਵਾਈ ਹੋਊਗੀ।
ਇਹ ਕਲੀਅਰ ਮੰਨ ਰਿਹਾ ਜੀ, ਕਹਿੰਦਾ ਮੈਂ ਚੱਕਿਆ, ਮੇਰਾ ਕੰਮ ਇਹੀ ਹੈ, ਮੈਂ ਨਸ਼ਾ ਖਾਂਦਾ ਕਹਿੰਦਾ ਵੇਚ ਕੇ।
ਬਾਕੀ ਤਫਤੀਸ਼ ਕਰਦੇ ਹਾਂ ਜਾ ਕੇ, ਫਿਰ ਉਹਦੇ ਹਿਸਾਬ ਨਾਲ ਜਿਵੇਂ ਵੀ ਹੋਊਗਾ ਕਰ ਲਾਂਗੇ।
ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ? ਇਹ ਚੋਰ ਫੜਿਆ।
ਕਿ ਚੋਰ ਨਾਭੇ 'ਚ ਬਹੁਤ ਕੁਝ ਹੋ ਰਿਹਾ ਹੈ, ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ।
ਇਹ ਗੱਲ ਠੱਲ ਨਹੀਂ ਪਈ।
ਨਹੀਂ, ਇਹ ਸਰੇਆਮ ਦੇਖੋ ਦਿਨ ਦਿਹਾੜੇ ਲੈ ਕੇ ਚੱਲਿਆ ਸੀ ਮੋਟਰਸਾਈਕਲ।
ਮੈਂ ਕਹਿੰਦਾ ਬੰਦਾ ਦੇਖੋ ਦੁਕਾਨ ਦੇ ਅੰਦਰ ਬੈਠਾ ਹੈ, ਇਹ ਤੋਂ ਵੱਡੀ ਦਲੇਰੀ ਕੀ ਹੋਊਗੀ?
ਹਾਂ, ਔਰ ਸਿੱਧਾ ਮੰਨ ਰਿਹਾ ਮੇਰੇ ਤੇ ਪਰਚੇ ਚੱਲਦੇ ਨੇ ਪਹਿਲਾਂ।
ਹਾਂ, ਤੁਸੀਂ ਸਾਰਾ ਕੁਝ ਪੁੱਛਿਆ, ਸਾਰਾ ਮੰਨ ਰਿਹਾ, ਸਭ ਕੁਝ ਮੰਨ ਰਿਹਾ।
ਹਾਂ,
ਪੁਲਿਸ ਨੂੰ ਇਹਨਾਂ ਸਾਰਿਆਂ ਦੇ ਨੱਥ ਪਾਉਣੀ ਚਾਹੀਦੀ ਹੈ।
ਤਾਂ ਕੀ ਹੈ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਕੀ ਕੰਮ ਕਰਦੇ ਹੋ?
ਲੈਬ ਤੇ ਲੱਗਿਆ ਜੀ ਰਿਪਬਲਿਕ।
ਮੁਲਾਜ਼ਮ ਹੋ ਲੈਬ ਤੇ?
ਹਾਂਜੀ।
ਕਿਹੜਾ ਮੋਟਰਸਾਈਕਲ ਦੀ ਤੁਹਾਡਾ? ਸਪਲੈਂਡਰ।
ਸਪਲੈਂਡਰ ਪ੍ਰੋ ਹੈ ਜੀ।
ਫਿਰ ਤੁਸੀਂ ਕੀ ਇਹ ਲੈ ਕੇ ਚੱਲਿਆ ਸੀ?
ਇਹ ਲੈ ਕੇ ਚੱਲਿਆ ਸੀ ਜੀ, ਭੱਜ ਰਿਹਾ ਸੀ ਲੈ ਕੇ, ਸਟਾਰਟ ਵੀ ਕਰ ਲਿਆ ਸੀ ਮੋਟਰ।
ਅੱਛਾ, ਇਹਨੇ ਆਪਣੀ ਚਾਬੀ ਨਾਲ ਸਟਾਰਟ ਕਰ ਲਿਆ ਸੀ।
ਹਾਂਜੀ ਹਾਂ, ਜਿੰਦਾ ਵੀ ਤੋੜਿਆ ਨੇ।
ਅੱਛਾ, ਨਹੀਂ ਜਿੰਦਾ ਤੋੜਿਆ ਕਿ ਚਾਬੀ ਲਾਈ ਆ?
ਜਿੰਦਾ ਤੋੜਿਆ ਜੀ, ਚਾਬੀ ਵੀ ਲਾਈ ਹੈ, ਚਾਬੀ ਦੇ ਲਵੇ ਨੇਗੇ। ਮੋਟਰਾਂ ਸਾਰਾ ਤੋੜਤਾ ਮੂਹਰੋਂ ਭੰਨਤਾ ਨੇ।
ਪਾਣੀ ਦਾ ਕਤਵਾਲੀ ਮਿਲੂਗਾ ਤੈਨੂੰ, ਉਰੇ ਨਹੀਂ ਮਿਲਦਾ। ਉੱਥੇ ਜਾ ਕੇ ਹੋਰ ਸੁੱਕ ਜੂ। ਮਾਰਨਗੇ, ਛੱਡਣਗੇ ਤੈਨੂੰ ਕੋਈ ਉਰੇ?
ਫੜ ਕੇ ਰੱਖੋ, ਫੜ ਕੇ ਲੈ ਕੇ ਆਓ।
ਬੰਨ ਲਓ ਪਿੱਛੋਂ ਬਾਹਾਂ ਬੰਨ ਲਓ।
ਇਹ ਕਿੱਥੋਂ ਭੱਜ ਲੂਗਾ? ਕੀ ਨਾਮ ਹੈ? ਬੱਬੂ ਹੈ ਜੀ। ਕਿੱਥੇ ਰਹਿਣਾ? ਸਨ ਆਫ ਕੀ ਹੈ? ਬੱਬੂ ਸਨ ਆਫ ਸੁਖਦੇਵ ਸਿੰਘ। ਕਿੱਥੇ ਰਹਿਣਾ? ਰੋੜੀ ਪੁਲ ਦਾ? ਰੋੜੀ ਪੁਲ ਦਾ ਕਿ ਰੋਟੀ ਹੋਰ ਪਿੰਡ ਹੈ? ਰੋੜੀ ਪੁਲਾਂ ਦਾ।
ਚਲੋ ਲੈ ਕੇ ਚਲੋ। ਚਲੋ।